ਸਾਡੀ ਜੇ ਦੋਸਤੀ ਦੀ ਗੱਲ ਕਰੀਏ, ਲਾਇਬ੍ਰੇਰੀ ਦੇ ਪਿੱਛੇ ਇੱਕ ਬੋਰਡ ਸੀਗਾ, ਬੋਰਡ ਦੇ ਥੱਲੇ ਮੇਰੀ ਤੇ ਮਾਨ ਸਾਹਿਬ ਦੀ ਮੁਲਾਕਾਤ ਹੋਈ ਸੀ ਪਹਿਲੀ। ਤੇ ਬੋਰਡ ਦੀਆਂ ਜਿਵੇਂ ਜੜ੍ਹਾਂ ਡੂੰਘੀਆਂ ਹੁੰਦੀਆਂ ਨੇ, ਸ਼ਾਇਦ ਸਾਡੀ ਯਾਰੀ ਦੀਆਂ ਵੀ ਉਸੇ ਤਰ੍ਹਾਂ ਜੜ੍ਹਾਂ ਨੇ। ਸ਼ਾਇਦ ਤਾਂ ਹੀ ਰੱਬ ਨੇ ਉਹ ਸਬੱਬ ਬਣਾਇਆ ਕਿ ਬੋਰਡ ਥੱਲੇ ਸਾਡੀ ਯਾਰੀ ਲੱਗੀ। ਸੋ ਜਦੋਂ ਕਾਲਜ ਪੜ੍ਹਦੇ ਸੀ, ਮਾਨ ਸਾਹਿਬ ਦਾ ਜਿਹੜਾ ਪੰਜਾਬ ਪ੍ਰਤੀ ਦਰਦ ਸੀ, ਉਹਨਾਂ ਦੀਆਂ ਸਕਿੱਟਾਂ ਚੋਂ, ਉਹਨਾਂ ਦੇ ਗੀਤਾਂ ਚੋਂ ਝਲਕਦਾ ਸੀ। ਜਦੋਂ ਕਿਤੇ ਅਸੀਂ ਕੰਪੀਟੀਸ਼ਨ ਲੜਨ ਜਾਂਦੇ, ਕਈ ਵਾਰੀ ਭਾਸ਼ਣ ਮੁਕਾਬਲੇ ਹੁੰਦੇ ਸੀ ਤੇ ਇੱਕ ਹੱਕ 'ਚ ਬੋਲਦਾ ਹੁੰਦਾ ਸੀ ਤੇ ਇੱਕ ਵਿਰੋਧ ਦੇ ਵਿੱਚ। ਤੇ ਜਿਹੜੇ ਲੈਕਚਰ ਲਿਖੇ ਜਾਂਦੇ ਸੀ, ਜੇ ਮੈਂ ਹੱਕ 'ਚ ਬੋਲਣਾ ਹੁੰਦਾ ਤਾਂ ਇਹਨਾਂ ਨੇ ਵਿਰੋਧ ਦੇ ਵਿੱਚ ਉਹ ਦੋਨੋਂ ਲੈਕਚਰ ਇਹੀ ਲਿਖ ਕੇ ਦਿੰਦੇ ਸੀ ਵੀ ਤੂੰ ਮੇਰੇ ਵਿਰੁੱਧ ਇਹ ਬੋਲਣਾ ਹੈ। ਸੋ ਇੱਥੇ ਇੱਕ ਖੰਭਾ ਜਿਹਾ ਹੋਊਗਾ, ਇੱਥੇ ਲੱਗਿਆ ਹੁੰਦਾ ਸੀਗਾ, ਇੱਕ ਛੋਟਾ ਜਿਹਾ ਰੇਡੀਓ ਹੁੰਦਾ, ਉਹਦੇ ਰੇਡੀਓ ਦੇ ਉੱਤੇ ਹੀ ਸੈੱਲ ਪਾਏ ਹੁੰਦੇ ਤੇ ਰਬੜ ਦੇ ਨਾਲ ਚੜਾਏ ਹੁੰਦੇ, ਐ ਖੰਭੇ ਨਾਲ ਲੱਗੇ ਖੜੇ ਹੁੰਦੇ। ਕਦੇ ਕ੍ਰਿਕਟ ਦੀ ਕਮੈਂਟਰੀ ਸੁਣ ਰਹੇ ਹੁੰਦੇ। ਇੱਕ ਰਗਬੀ ਗੇਮ ਹੈ, ਸਾਨੂੰ ਉਹਦਾ ਨਾਮ ਵੀ ਲੈਣਾ ਨਹੀਂ ਆਉਂਦਾ ਜਦੋਂ ਉਹਦੀ ਕਮੈਂਟਰੀ ਸੁਣਦੇ ਹੁੰਦੇ ਰੇਡੀਓ ਤੇ। ਸੋ ਪਹਿਲੇ ਦਿਨ ਤੋਂ ਚਾਹੇ ਕੋਈ ਦੁਨੀਆ ਦਾ ਕੋਈ ਪੋਲਿਟਿਕਸ ਦਾ ਮੁੱਦਾ ਹੈ, ਚਾਹੇ ਕੋਈ ਖੇਡ ਦਾ ਹੈ, ਕਿਸੇ ਵੀ ਫੀਲਡ ਦਾ ਹੈ, ਇਹਨਾਂ ਤੋਂ ਕੋਈ ਲੁਕਿਆ ਨਹੀਂ ਹੁੰਦਾ ਸੀ। ਜਦੋਂ ਅਸੀਂ ਇੱਕ ਇਹ ਵੀ ਮਾਣ ਵਾਲੀ ਗੱਲ ਹੈ ਕਿ ਜਿਹੜਾ ਬੰਦਾ ਸਾਨੂੰ ਸਟੂਡੈਂਟਾਂ ਨੂੰ ਸੀਟ ਤਾਂ ਮਿਲਦੀ ਨਹੀਂ ਹੁੰਦੀ ਸੀ ਬੱਸ ਦੇ ਉੱਤੇ, ਛੱਤ ਤੇ ਬੈਠ ਕੇ ਆਉਂਦੇ ਹੁੰਦੇ ਸੀ ਵੀ ਜਿਹੜੇ ਮੁਫਤ ਵਾਲੇ ਨੇ ਉਹ ਛੱਤ ਤੇ ਬਹਿ ਜਾਓ। ਜਿਹੜਾ ਬੰਦਾ ਛੱਤ ਤੇ ਬੈਠ ਕੇ ਕਾਲਜ ਆਉਂਦਾ ਸੀ, ਅੱਜ ਉਹ ਹੈਲੀਕਾਪਟਰ ਤੇ ਉਤਰਿਆ, ਸਾਡੇ ਲਈ ਸਭ ਤੋਂ ਵੱਡੀ ਮਾਣ ਦੀ ਗੱਲ। ਸੋ ਜਿਹੜਾ ਕਾਲਜ ਹੈ, ਮੇਰਾ ਖਿਆਲ ਹੈ ਵੀ ਪੰਜਾਬ ਦਾ ਪਹਿਲਾ ਕਾਲਜ ਹੋਊਗਾ, ਨਹੀਂ ਤਾਂ ਜਿੰਨੇ ਵੀ ਮੁੱਖ ਮੰਤਰੀ ਹੋਏ ਨੇ, ਕੋਈ ਲਾਹੌਰ ਪੜ੍ਹਦੇ ਸੀ ਜਾਂ ਕਿਤੇ ਹੋਰ ਜਗ੍ਹਾ ਤੇ ਪੜ੍ਹਦੇ ਸੀ, ਪਰ ਇੱਕ ਬਹੁਤ ਜਿਹਨੂੰ ਛੋਟਾ ਕਸਬਾ ਸਮਝਿਆ ਜਾਂਦਾ, ਉਸ ਕਾਲਜ ਦੇ ਵਿੱਚ, ਕਈ ਕਾਲਜਾਂ ਦੇ ਵਿੱਚ ਹੁੰਦਾ ਸਾਡੇ ਚੋਂ ਇੰਨੇ IAS ਗਏ, ਇੰਨੇ PCS ਗਏ, ਪਰ ਇੱਥੇ ਪੰਜਾਬ ਦੀ ਸਭ ਤੋਂ ਵੱਡੀ ਕੁਰਸੀ ਤੇ ਜੋ ਬਿਰਾਜਮਾਨ ਨੇ, ਇਸ ਕਾਲਜ ਨੇ ਉਹ ਚੀਜ਼ ਦਿੱਤੀ ਹੈ। ਸੋ ਸਾਨੂੰ ਮਾਣ ਹੈ ਕਿ ਸਾਡੇ ਪਿਛੜੇ ਇਲਾਕੇ ਚੋਂ, ਕਿਉਂਕਿ ਜੋ ਵੀ ਪੋਲਿਟਿਕਸ, ਜੋ ਪੋਲੀਟੀਸ਼ੀਅਨ ਆ ਸਾਰੇ ਪੁਰਾਣੇ ਦੇਖੇ ਹੋਣਗੇ, ਉਹ ਵੱਡੇ ਘਰਾਣਿਆਂ ਚੋਂ ਜਿਨ੍ਹਾਂ ਦੇ ਮਤਲਬ ਵੀ ਪਤਾ ਹੀ ਨਹੀਂ ਕਿੰਨੀਆਂ ਜਾਇਦਾਦਾਂ ਹੋਣਗੀਆਂ, ਇੱਕ ਨਵੇਂ ਜਿਹੜੇ ਇੱਕ ਪੰਜਾਬ ਨੂੰ ਨਵਾਂ ਸੂਰਜ ਚੜ੍ਹਿਆ, ਇੱਕ ਆਮ ਘਰ ਦਾ ਮੁੰਡਾ ਮੁੱਖ ਮੰਤਰੀ, ਸਿਰਫ 12 ਸਾਲ ਦਾ ਪੋਲੀਟੀਕਲ ਕੈਰੀਅਰ ਹੋਵੇ ਤੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ, ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਉਹ ਕਾਲਜ ਦਾ ਸਟੂਡੈਂਟ ਬਾਈ ਭਗਵੰਤ ਮਾਨ। ਸੋ ਬਾਕੀ ਕਾਫੀ ਗੱਲਾਂ ਨੂੰ ਮਾਨ ਸਾਹਿਬ ਵੀ ਦੱਸਣਗੇ, ਸਾਡੇ ਕਾਲਜ ਦੇ ਵਿੱਚ ਕਿਵੇਂ ਕੰਪੀਟੀਸ਼ਨ ਤੇ ਲੜਨ ਅਸੀਂ ਕੰਪੀਟੀਸ਼ਨ ਲੜਨ ਜਾਂਦੇ ਹੁੰਦੇ, ਸਾਡੇ ਕਾਲਜ ਦੇ ਕੋਲੇ ਗ੍ਰਾਂਟਾਂ ਬਹੁਤ ਘੱਟ ਹੁੰਦੀਆਂ ਸੀ, ਸਾਨੂੰ ਬੱਸ ਦਾ ਕਿਰਾਇਆ ਦੇਣ ਨੂੰ ਵੀ ਨਹੀਂ ਹੁੰਦਾ ਸੀ, ਅਸੀਂ ਕੋਈ ਨਾ ਕੋਈ ਜੁਗਾੜ ਕਰਕੇ ਜਾਂਦੇ ਹੁੰਦੇ ਅਸੀਂ ਕਾਫੀ। ਬਾਕੀ ਹੁਣ ਮਾਨ ਸਾਹਿਬ ਦੱਸਣਗੇ।
ਗੀਤ ਕਹਿ ਰਹੇ ਨੇ। ਚਲੋ ਜੀ, ਯਾਰਾ ਵੇ ਵੀ ਗਾਉਂਗਾ, ਪਰ ਇੱਕ ਮਾਨ ਸਾਹਿਬ ਦੇ ਲਿਖਿਆ ਜਦੋਂ ਪਲੱਸ 1 ਚ ਹੁੰਦੇ ਸੀਗੇ ਇਹ, ਇਹਨਾਂ ਨੇ ਮੈਂ ਤਾਂ ਗਾਉਂਗਾ, ਉਹ ਵੀ ਗਾਉਂਗਾ, ਹਾਂ ਕੰਮੀਆਂ ਦਾ ਵਿਹੜਾ ਵੀ ਗਾਉਂਗਾ। ਮਾਨ ਸਾਹਿਬ ਦਾ ਗੀਤ ਜਦੋਂ ਪਲੱਸ 1 ਦੇ ਵਿੱਚ ਪੜ੍ਹਦੇ ਸੀਗੇ ਉਦੋਂ ਦਾ ਲਿਖਿਆ ਹੋਇਆ ਗੀਤ ਹੈ। ਰਾਤ ਅਸੀਂ ਕਾਫੀ ਮਿੱਤਰ ਇਕੱਠੇ ਹੋਏ ਸੀਗੇ, ਕਹਿੰਦੇ ਵੀ ਉਹ ਗੀਤ ਜ਼ਰੂਰ ਸੁਣਾਉਣਾ। ਪਤਾ ਕੀ ਏ ਤੈਨੂੰ ਇੱਥੇ ਹੋਇਆ ਕੀ ਏ ਹਾਲ ਸਾਡਾ, ਹੋਇਆ ਕੀ ਏ ਤੈਨੂੰ ਇੱਥੇ ਹੋਇਆ ਕੀ ਏ ਹਾਲ ਸਾਡਾ, ਜਿਉਂਦੇ ਰਹੇ ਨਾ ਅਸੀਂ ਮਰਦੇ, ਸਰੂਆਂ ਨੂੰ ਫੁੱਲ ਆ ਗਏ ਹੈ, ਸਰੂਆਂ ਨੂੰ ਫੁੱਲ ਆ ਗਏ, ਪਰ ਤੂੰ ਨਾ ਆਈ ਬੇਦਰਦੇ, ਸਰੂਆਂ ਨੂੰ ਫੁੱਲ ਆ ਗਏ ਹੈ, ਸਰੂਆਂ ਨੂੰ ਫੁੱਲ ਆ ਗਏ। Thank you. ਸੋ ਜਿਹੜੇ ਗੀਤ ਤੋਂ ਸ਼ੁਰੂਆਤ ਹੋਈ, ਮਰਹੂਮ ਕਵੀ ਸੰਤ ਰਾਮ ਦਾਸੀ ਜੀ, ਇਨਕਲਾਬੀ ਕਲਮ ਤੋਂ ਉਪਜਿਆ ਗੀਤ ਕੰਮੀਆਂ ਦਾ ਵਿਹੜਾ। ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। Thank you ਜੀ। ਮਾਨਯੋਗ ਵੀਸੀ ਸਾਹਿਬ, ਡੀਜੀ।